ਆਪੋਜੀਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਕੋਈ ਸੱਚ ਦੀ ਆਵਾਜ਼ ਸਾਹਮਣੇ ਨਾ ਆ ਸਕੇ। ਨਿਕਲਣਾ ਇਹ 'ਚੋਂ ਕੁਛ ਨਹੀਂ, ਹੈਰਾਨਗੀ ਹੈ, ਸਿਰਫ ਬਦਲਾ ਲਊ ਕਾਰਵਾਈ ਹੈ, ਕਿਉਂਕਿ ਉਹ ਬੋਲਦੇ ਸੀ, ਆਪਣੀ ਗੱਲ ਕਰਦੇ ਸੀ ਔਰ ਫੈਕਟਸ ਦਿੰਦੇ ਸੀ, ਉਹਦੇ ਫੈਕਟਸ ਦਾ ਜਵਾਬ ਕੋਈ ਨਹੀਂ। ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਬਹੁਤ ਪ੍ਰੇਮ ਨਾਲ ਸਾਰਾ ਜੋ ਪ੍ਰੋਸੀਜਰ ਹੈ ਉਹ ਮੁਕੰਮਲ ਹੋਇਆ। ਉਸ ਤੋਂ ਬਾਅਦ ਯੂਨੈਨਿਮਸਲੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਸੇਵਾਵਾਂ ਨੂੰ ਦੇਖ ਕੇ ਦੂਜੀ ਵਾਰ ਇਹਨੂੰ ਪ੍ਰਧਾਨ ਬਣਾਇਆ ਗਿਆ। ਇਸ ਕਰਕੇ ਅੱਜ ਪਹਿਲੀ ਮੀਟਿੰਗ ਹੈ। ਮੈਂ ਜਿੰਨੇ ਵੀ ਸਾਰੇ ਵਰਕਿੰਗ ਕਮੇਟੀ ਇਸ ਤੇ ਕੋਰ ਕਮੇਟੀ ਦੇ ਮੈਂਬਰ ਆ ਰਹੇ ਨੇ, ਸਾਰਿਆਂ ਵੱਲੋਂ ਤੇ ਪ੍ਰਧਾਨ ਜੀ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੋਰ ਕਮੇਟੀ ਬਣਾ ਕੇ ਤੁਰੰਤ ਹਾਲਾਤ ਨੂੰ ਮੁੱਖ ਰੱਖ ਕੇ ਮੀਟਿੰਗ ਸੱਦੀ ਹੈ। ਦੂਜਾ ਜੋ ਹੈ, ਗੁਰੂ ਕਿਰਪਾ ਕਰੇਗਾ, ਮੈਂ ਤੁਹਾਨੂੰ ਇੰਨੀ ਕੁ ਬੇਨਤੀ ਕਰ ਸਕਦਾ ਅੱਜ ਕਿ ਦੇਖਿਓ ਸਾਰੇ ਹਾਲਾਤ ਕਿਵੇਂ ਬਦਲਦੇ ਨੇ। ਜੋ ਦਸ ਸਾਲ ਲੋਕਾਂ 'ਚ ਹਾਲਾਤ ਦੇਖੇ ਨੇ, ਉਹਨਾਂ ਨੂੰ ਦੇਖਦੇ ਹੋਏ ਗੁਰੂ ਕਿਰਪਾ ਕਰੇਗਾ, ਅਕਾਲੀ ਦਲ ਚੜ੍ਹਦੀ ਕਲਾ 'ਚ ਜਾਏਗਾ, ਪੰਜਾਬ ਦੇ ਭਲੇ ਵਾਸਤੇ ਠੀਕ ਕੰਮ ਕਰਾਂਗੇ।
ਬਿਕਰਮ ਮਜੀਠੀਆ ਦੇ ਖਿਲਾਫ ਲਗਾਤਾਰ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼, ਪੁਰਾਣੇ ਆਗੂ ਕਈ ਉਹਨਾਂ ਦੇ ਸਾਥੀਆਂ ਨੂੰ ਲਿਆਇਆ ਜਾ ਰਿਹਾ ਗਵਾਹੀ ਵਾਸਤੇ, ਉਹਨੂੰ ਕਿਵੇਂ ਦੇਖਦੇ?
ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਤਿੰਨ ਸਾਲ ਹੋ ਗਏ, ਜਿਹੜੀ ਸਰਕਾਰ ਕਹਿੰਦੀ ਸੀ ਚੁਟਕੀ 'ਚ ਨਸ਼ੇ ਖਤਮ ਕਰ ਦਿਆਂਗੇ, ਰਿਸ਼ਵਤ ਖਤਮ ਕਰ ਦਿਆਂਗੇ, ਰੇਤਾ ਸਸਤਾ ਕਰ ਦਿਆਂਗੇ, ਸ਼ਰਾਬ ਤੋਂ ਇੰਨੇ ਕਮਾ ਲਾਂਗੇ, ਸੁਧਾਰ ਦਿਆਂਗੇ, ਅਸੀਂ ਸਕੂਲ ਸੁਧਾਰ ਦਿਆਂਗੇ, ਸਾਰੇ ਕੰਮਾਂ 'ਚ ਫੇਲ ਹੋ ਗਿਆ ਸਰਕਾਰ, ਸਾਢੇ ਤਿੰਨ ਸਾਲ ਟੱਪ ਚੱਲੇ ਨੇ। ਤਾਂ ਉਸ ਤੋਂ ਬਾਅਦ ਇਹਨਾਂ ਕੋਲ ਚਾਰਾ ਕੋਈ ਨਹੀਂ ਰਿਹਾ। ਲੋਕਾਂ ਦਾ ਧਿਆਨ ਭੜਕਾਉਣ ਵਾਸਤੇ ਝੂਠੇ ਕੇਸ ਬਣਾ ਕੇ ਕਿਸੇ ਸੀਨੀਅਰ ਲੀਡਰ ਨੂੰ ਪਹਿਲਾਂ ਪੱਚੀ ਤੀਹ ਕਾਂਗਰਸ ਦੇ ਫੜ ਲਏ, ਕਿਸੇ ਦਾ ਚਲਾਨ ਨਹੀਂ ਪੇਸ਼ ਹੋਇਆ। ਕਈਆਂ 'ਚ ਮੁੱਖ ਮੰਤਰੀ ਖੁਦ ਆਈ ਹੋਏ ਸੀ, ਉਹਨਾਂ ਦੇ ਵੀ ਕੇਸ ਸਾਰੇ ਜਿਹੜੇ ਰੱਦ ਹੋ ਗਏ। ਇਸ ਕਰਕੇ ਇਹ ਜ਼ਿਕਰ ਇੱਕ ਬਹੁਤ ਵੱਡਾ ਡਰਾਮਾ ਹੈ ਔਰ ਧੱਕਾ ਹੈ। ਆਪੋਜੀਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਕੋਈ ਸੱਚ ਦੀ ਆਵਾਜ਼ ਸਾਹਮਣੇ ਨਾ ਆ ਸਕੇ। ਨਿਕਲਣਾ ਇਹ 'ਚੋਂ ਕੁਛ ਨਹੀਂ, ਹੈਰਾਨਗੀ ਹੈ, ਸਿਰਫ ਬਦਲਾ ਲਊ ਕਾਰਵਾਈ ਹੈ, ਕਿਉਂਕਿ ਉਹ ਬੋਲਦੇ ਸੀ, ਆਪਣੀ ਗੱਲ ਕਰਦੇ ਸੀ ਔਰ ਫੈਕਟਸ ਦਿੰਦੇ ਸੀ, ਉਹਦੇ ਫੈਕਟਸ ਦਾ ਜਵਾਬ ਕੋਈ ਨਹੀਂ। ਉਹਨਾਂ ਦਾ ਜਵਾਬ ਦੇਣ, ਲੋਕ ਰਾਜ ਹੈ। ਤੇ ਝੂਠਾ ਕੇਸ ਬਣਾਉਣਾ, ਇਹ ਚਾਰ ਸਾਲ ਤੋਂ ਕੇਸ ਹੈ, ਚੰਨੀ ਸਾਹਿਬ ਵੇਲੇ ਦਾ ਬਣਿਆ ਹੋਇਆ। ਚੰਨੀ ਨੇ ਖੁਦ ਕਹਿ ਤਾ ਵੀ ਮੇਰੇ ਵੇਲੇ ਕਿਉਂ ਨਾ ਬਈ ਚਲਾਨ ਪੇਸ਼ ਕੀਤਾ, ਤੇ ਸੁਪਰੀਮ ਕੋਰਟ ਨੇ ਕਿਹਾ ਵੀ ਚਾਰ ਸਾਲ ਹੋ ਗਏ ਕਿਉਂ ਨਾ ਚਲਾਨ ਦਿੱਤਾ। ਇਸ ਕਰਕੇ ਸਾਰਾ ਕੁਝ ਝੂਠ ਦਾ ਪੁਲੰਦਾ ਹੈ। ਸੋ ਗੁਰੂ ਕਿਰਪਾ ਕਰੇਗਾ, ਸਾਰੇ ਸਾਫ਼ ਕੇ ਨਿਕਲਣਗੇ।